ਤੁਸੀਂ ਸਾਰੇ ਜਾਣਦੇ ਹੋ ਕਿ 13 ਤਾਰੀਖ ਦੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀ Kamiana ਪਿੰਡ, ਸਦਰ ਫਰੀਦਕੋਟ ਵਿਖੇ, ਜਿੱਥੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਬੰਦਾ ਹੈ ਬਾਈ ਦਾ ਨੇਮ ਆਫ ਹਰਦੀਪ, ਉਹਨੂੰ ਕੁਝ ਸੱਟ ਵੱਜੀ ਹੈ and allegedly it was a firearm injury. ਔਰ ਉਹ 'ਚ ਇਹ ਵੀ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਦੋ ਗਰੁੱਪਸ ਦੇ ਵਿੱਚ ਲੜਾਈ ਝਗੜਾ ਹੋਇਆ ਐਂਡ ਆਪਸ 'ਚ ਇਹਨਾਂ ਨੇ ਪਬਲਿਕ ਪਲੇਸ ਦੇ ਵਿੱਚ ਆ ਕੇ ਕਾਫੀ ਇਹਨਾਂ ਨੇ ਇੱਕ ਪਬਲਿਕ ਆਰਡਰ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਫਰੀਦਕੋਟ ਪੁਲਿਸ ਨੇ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਹੋਏ, keeping in view our zero tolerance policy against crime, as per the directions of our honourable CM ਸਾਹਿਬ ਔਰ ਸਾਡੇ DGP ਸਾਹਿਬ, ਉਹਨਾਂ ਦੀ ਸਾਨੂੰ ਜਿਹੜੀ ਹਦਾਇਤਾਂ ਹੈਗੀਆਂ, ਤੇ ਉਹਦੇ ਹਿਸਾਬ ਨਾਲ ਹੀ ਅਸੀਂ ਕੰਮ ਕਰਦੇ ਹੋਏ ਇਮੀਡੀਏਟਲੀ ਸਾਡੀ ਸਾਰੀਆਂ ਟੀਮਾਂ ਮੌਕੇ ਤੇ ਪਹੁੰਚੀ ਐਂਡ ਇਹਦੇ ਵਿੱਚ led by our SPD Jasmeet ji and DSP Faridkot Shamsher ਜੀ, ਸਾਡੀ ਸਾਰੇ ਹੀ ਜਿਹੜੇ ਵਿੰਗਸ ਹੈਗੇ ਉਹਨਾਂ ਨੇ ਬਿਲਕੁਲ ਸਿਨਰਜਿਸਟਿਕਲੀ ਕੰਮ ਕੀਤਾ, ਜਿਹਦੇ ਵਿੱਚ CIA Faridkot, CIA Jaito, ਸਾਡੇ ਟੈਕਨੀਕਲ ਵਿੰਗ, ਸਾਡੀ special branch, narcotic cell, SHO ਸਦਰ ਫਰੀਦਕੋਟ, ਸਾਰੇ ਹੀ ਬੰਦੇ ਸੈਲਫ ਮੋਟੀਵੇਟ ਹੋ ਕੇ ਉੱਥੇ ਮੌਕੇ ਤੇ ਪਹੁੰਚੇ ਤੇ ਨਾ ਹੀ ਉਹਨਾਂ ਨੇ ਸਿਚੁਏਸ਼ਨ ਨੂੰ ਉਸ ਵੇਲੇ ਕੰਟਰੋਲ ਕੀਤਾ, ਬਲਕਿ over the period of next 3 days we raided various districts, ਜਿਹਦੇ ਵਿੱਚ ਮੁਕਤਸਰ, ਮੋਗਾ, ਫਿਰੋਜ਼ਪੁਰ, ਇੱਥੇ ਲੋਕਲ ਫਰੀਦਕੋਟ ਤੇ ਸਾਡੀਆਂ ਰੇਡਾਂ ਚੱਲਦੀ ਪਈ ਸੀ, ਬਟਾਲੇ ਤੱਕ ਅਸੀਂ ਗਏ ਹਾਂ ਔਰ ਬੈਕ ਟੂ ਬੈਕ ਇਹਦੇ ਗਾਂਹ ਤੋਂ ਗਾਂਹ ਅਸੀਂ ਬੰਦੇ ਆਈਡੈਂਟੀਫਾਈ ਕੀਤੇ, ਇਹਨਾਂ ਦੀ ਬੈਕਵਰਡ ਲਿੰਕੇਜਸ ਅਸੀਂ ਜੋੜੀਆਂ ਐਂਡ ਉਹਦੇ ਵਿੱਚ we have been able to nab six people, ਜਿਹੜੇ ਇਹਦੇ ਵਿੱਚ ਇਨਕਲੂਡਿੰਗ ਦਾ ਪਰਸਨ ਜਿਹਦੇ ਉੱਤੇ ਇਹ ਐਲੀਗੇਸ਼ਨਸ ਨੇ ਕਿ ਉਹਨੇ ਫਾਇਰ ਕੀਤਾ ਸੀ, ਉਹਨੂੰ ਵੀ ਅਸੀਂ ਫੜਨ 'ਚ ਕਾਮਯਾਬ ਹੋ ਗਏ ਨੇ। ਸੋ ਇਹਦੇ ਵਿੱਚ FIR number 146 dated 14/9/24 under sections 109, 351 subsection 3, 191 subsection 3, 190, 111 subsection 2B BNS, 25 Arms Act, 4/5 Explosive Substance Act register ਹੁਆ ਹੈ ਸਦਰ ਫਰੀਦਕੋਟ ਵਿਖੇ। ਸੋ you can see ਕਿ ਅਸੀਂ ਇੱਕ ਬਹੁਤ ਸਟ੍ਰਿੰਜੈਂਟ ਧਾਰਾਵਾਂ ਦੇ ਵਿੱਚ ਅਸੀਂ ਇਹ ਪਰਚਾ ਦਿੱਤਾ ਹੈ। We also wanted to send a very strong message ਕਿ ਅਗਰ ਕੋਈ ਵੀ ਮਾੜਾ ਅਨਸਰ, ਗੁੰਡਾ ਅਨਸਰ ਇਸ ਟਾਈਪ ਦੀ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਅਸੀਂ ਉਹਨੂੰ ਬਹੁਤ ਟਫ ਸੈਕਸ਼ਨ 'ਚ ਜਿਹੜੇ ਕਾਨੂੰਨ ਨੇ ਸਾਨੂੰ ਅਲਾਉ ਕੀਤੇ ਹੈ, ਉਹ 'ਚ ਅਸੀਂ ਬੁੱਕ ਕਰਾਂਗੇ, ਉਹਨਾਂ ਨੂੰ ਅਸੀਂ ਫੜਾਂਗੇ ਤੇ ਅਸੀਂ ਤੁਹਾਨੂੰ ਜੇਲ੍ਹ 'ਚ ਭੇਜਾਂਗੇ। ਜਿਹੜੇ ਬੰਦੇ ਅਰੈਸਟ ਹੋਏ ਇਹਦੇ ਵਿੱਚ ਉਹਨਾਂ ਦੇ ਨਾਂ ਹੈਗੇ ਰੋਬਿਨ ਸਿੰਘ, ਉਰਫ ਘੁੱਗਾ, ਸਤਨਾਮ ਸਿੰਘ, ਗੁਰਤੇਜ ਸਿੰਘ, ਸੁੱਖਾ ਸਿੰਘ, ਸੰਦੀਪ ਸਿੰਘ ਔਰ ਕਾਕੂ ਸਿੰਘ। ਜਿਹੜਾ ਇਹ ਰੋਬਿਨ ਸਿੰਘ ਤੇ ਸੁੱਖਾ ਸਿੰਘ ਹੈ, ਇਹਨਾਂ ਦੇ ਉੱਤੇ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਤੇ ਇਹਨਾਂ ਤੇ ਪਹਿਲੇ ਵੀ ਪੁਰਾਣੇ ਪਰਚੇ ਹੈਗੇ। ਇਹਨਾਂ ਦੀ ਪੁਰਾਣੀ ਇੱਕ ਪ੍ਰੀਵੀਅਸ ਐਨਮਿਟੀ ਚੱਲਦੀ ਸੀ ਜੀ, ਦੋ ਗਰੁੱਪਸ ਹੈ ਇਹ 'ਚ। ਜਿਹੜਾ ਦੂਜਾ ਗਰੁੱਪ ਹੈ, ਉਹਦਾ ਵੀ ਅਸੀਂ ਐਂਟੀਸੀਡੈਂਟਸ ਚੈੱਕ ਕਰਦੇ ਪਏ, so we'll take action. Initially ਇਹਦੇ ਵਿੱਚ ਜਿਹੜੇ ਫੈਮਿਲੀ ਨੇ ਲਿਖਵਾਏ ਸੀ 19 ਪੀਪਲ, ਉਹਨਾਂ ਦੇ ਨਾਮ ਲਿਖਵਾਏ ਹੈ, but we are verifying whether they were actually involved in this. We want ਕਿ ਸਿੰਸ ਇਹ ਇਤਨਾ ਸਟ੍ਰਿੰਜੈਂਟ ਪਰਚਾ ਹੈ, ਇਤਨੀ ਸਖਤ ਧਾਰਾਵਾਂ ਦੇ ਵਿੱਚ ਹੈ, ਤੇ ਅਸੀਂ ਪ੍ਰੋਪਰ ਇਹ 'ਚ ਵੈਰੀਫਿਕੇਸ਼ਨ ਕਰਕੇ ਜਿਨ੍ਹਾਂ ਦਾ ਕਲੀਅਰ ਕੱਟ ਰੋਲ ਸਾਨੂੰ ਸਾਹਮਣੇ ਆਇਆ ਸੀ as per the technical and human int, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੋਇਆ ਹੈ। ਬਾਕੀਆਂ ਦੇ ਮਗਰ ਵੀ ਅਸੀਂ ਹੈਗੇ ਹਾਂ, ਫੜ ਲਾਂਗੇ ਜਲਦੀ।